ਜਿਸ ਪੰਜਾਬੀ ਕਲਾਕਾਰ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਉਸਨੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੈ ਆਪਣੀ ਅਦਾਕਾਰੀ ਅਤੇ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ। ਜੀ ਹਾਂ, ਉਹਨਾਂ ਦੀ ਕਾਮੇਡੀ ਟਾਈਮਿੰਗ ਦੀ ਗੱਲ ਕਰੀਏ ਜਾਂ ਫਿਰ ਕਰੀਏ ਅਦਾਕਾਰੀ ਦੀ, ਉਹਨਾਂ ਨੇ ਹਮੇਸ਼ਾ ਲੋਕਾਂ ਦੇ ਚਿਹਰਿਆਂ ਤੇ ਇੱਕ ਵੱਖਰੀ ਮੁਸਕਾਨ ਲਿਆਂਦੀ ਹੈ। ਮੈਂ ਗੱਲ ਕਰ ਰਹੀ ਹਾਂ Binnu Dhillon ਦੀ, ਜੋ ਅੱਜ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। Binnu Dhillon ਦਾ ਜਨਮ ਉਨੱਤੀ ਅਗਸਤ ਉੱਨੀ ਸੌ ਪਚੱਤਰ ਨੂੰ ਪੰਜਾਬ ਦੇ ਧੂਰੀ ਪਿੰਡ ਦੇ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਅਦਾਕਾਰੀ ਦਾ ਸ਼ੌਂਕ ਸੀ ਅਤੇ ਇਸੇ ਸ਼ੌਂਕ ਨੇ ਉਹਨਾਂ ਨੂੰ ਪੰਜਾਬੀ ਸਿਨੇਮਾ ਦੀ ਦੁਨੀਆ ਦੇ ਵਿੱਚ ਲਿਆਂਦਾ। ਫਿਲਮ ਕੈਰੀ ਔਨ ਜੱਟਾ, ਵੇਖ ਬਰਾਤਾਂ ਚੱਲੀਆਂ, ਬੰਬੂ ਘਾਟ, ਅੰਗਰੇਜ਼ ਜਾਂ ਫਿਰ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਵਰਗੀਆਂ ਫਿਲਮਾਂ ਦੇ ਵਿੱਚ Binnu Dhillon ਨੇ ਆਪਣੇ ਕਿਰਦਾਰਾਂ ਦੇ ਨਾਲ ਕਾਮੇਡੀ ਦੇ ਨਵੇਂ ਮਾਪਦੰਡ ਸੈੱਟ ਕੀਤੇ। ਉਹਨਾਂ ਦੇ ਡਾਇਲੋਗ ਤੇ ਹਾਵ ਭਾਵ ਅੱਜ ਵੀ ਲੋਕਾਂ ਨੂੰ ਹੱਸਣ ਤੇ ਮਜਬੂਰ ਕਰ ਦਿੰਦੇ ਨੇ। ਸਿਰਫ ਕਾਮੇਡੀ ਹੀ ਨਹੀਂ, Binnu Dhillon ਨੇ ਨੈਗੇਟਿਵ ਕਰੈਕਟਰ ਵਿੱਚ ਵੀ ਆਪਣੀ ਕਲਾ ਦਾ ਲੋਹਾ ਮਨਵਾਇਆ। ਥੀਏਟਰ ਤੋਂ ਲੈ ਕੇ ਟੈਲੀਵਿਜ਼ਨ ਅਤੇ ਫਿਰ ਵੱਡੇ ਪਰਦੇ ਤੱਕ ਉਹ ਹਰ ਰੂਪ ਦੇ ਵਿੱਚ ਦਰਸ਼ਕਾਂ ਦੇ ਦਿਲਾਂ ਤੇ ਛਾਏ ਰਹਿੰਦੇ ਨੇ। ਉਥੇ ਹੀ ਲਾਸਟ Binnu Dhillon zombie land film ਦੇ ਵਿੱਚ ਨਜ਼ਰ ਆਏ। ਇਹ ਪਹਿਲੀ ਜ਼ੋਮਕੋਮ ਫਿਲਮ ਸੀ ਜਿਸ ਨੂੰ ਦਰਸ਼ਕਾਂ ਦਾ ਭਰਵਾਂ ਹੁੰਗਾਰਾ ਮਿਲਿਆ। ਅੱਜ Binnu Dhillon ਦੇ ਜਨਮਦਿਨ ਦੇ ਮੌਕੇ ਤੇ Rozana Spokesman ਦੀ ਪੂਰੀ ਟੀਮ ਵੱਲੋਂ ਉਹਨਾਂ ਨੂੰ ਜਨਮਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅਸੀਂ ਦੁਆ ਕਰਦੇ ਹਾਂ ਕਿ ਉਹ ਹਮੇਸ਼ਾ ਆਪਣੀ ਕਲਾ ਨਾਲ ਪੰਜਾਬੀ ਸਿਨੇਮਾ ਨੂੰ ਰੋਸ਼ਨ ਕਰਦੇ ਰਹਿਣਗੇ।